ਅੱਜ ਸਾਡੇ ਦੇਸ਼ ਦੀ ਸੱਤਾ ਤੇ ਕਾਬਜ਼ ਅੰਗਰੇਜ਼ਾਂ ਨਾਲੋਂ ਭੈੜੇ ਕਸਾਈ ਲੋਕ ਬੈਠਦੇ ਆ। ਤੇ ਬਿਠਾਉਂਦਾ ਕੌਣ ਹੈ? ਅਨਪੜ੍ਹ, ਮੂਰਖ, ਭ੍ਰਿਸ਼ਟ ਵੋਟਰ। ਆਉਣ ਵਾਲੀਆਂ ਤੁਹਾਡੇ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ, ਦੇਖੋ ਪਿੰਡ ਦੇ ਵਿੱਚ ਕਿੰਨੇ ਟਰੱਕ ਸ਼ਰਾਬ ਦੇ ਲੱਗਦੇ ਆ। ਔਰਤਾਂ ਕਹਿਣ ਲੱਗੀਆਂ 15-20 ਸਾਲ ਤੋਂ, ਭਾਈ ਮੇਰੇ ਘਰ ਦਾ ਸ਼ਰਾਬ ਦੇ ਦੇਣਾ, ਮੇਰੇ ਘਰੇ ਕੋਈ ਮਿਠਾਈ ਦਾ ਡੱਬਾ ਹੀ ਦੇ ਜਾ, ਕੋਲਡ ਡਰਿੰਕ ਦੀ ਬੋਤਲ ਲੈ ਜਾ। ਫਿਰ ਭ੍ਰਿਸ਼ਟ ਕੌਣ ਹੈ ਭਾਈ? ਆ ਕਾਲੇ ਅੰਗਰੇਜ਼ ਡੀਸੀ ਬਣੀ ਬੈਠੇ ਆ, ਆਈਏਐਸ ਅਫਸਰ ਬਣੀ ਬੈਠੇ ਆ, ਪੀਸੀਐਸ ਅਫਸਰ ਬਣੀ ਬੈਠੇ ਆ। ਜਿੰਨੀ ਕਹਿੰਦੇ ਤਨਖਾਹ ਸਾਰੀ ਉਮਰ ਦੀ 3-4 ਕਰੋੜ। ਲੱਭੋ ਤਾਂ ਸਹੀ ਕਿ ਤੁਹਾਡੇ ਸ਼ਹਿਰ ਦਾ ਡੀਸੀ, ਉਹਦੀ ਕਿੰਨੀ ਖਾਨਦਾਨੀ ਪ੍ਰਾਪਰਟੀ ਤੇ ਹੁਣ ਕਿੰਨੇ ਅਰਬ ਦਾ ਮਾਲਕ ਬਣ ਗਿਆ। ਆ ਲੱਭ ਕੇ ਤਾਂ ਦੇਖੋ, ਜਿਹੜੀ ਤੁਹਾਡੀ ਕਲੋਨੀਆਂ ਉਸਾਰ ਰਹੇ ਆ ਮੋਹਾਲੀ 'ਚ, ਉੱਥੇ 5-5, 10-10 ਕਰੋੜ ਦੇ ਸ਼ੋਰੂਮ ਇੱਕ ਡੀਸੀ ਦੇ, ਇੱਕ ਆਈਏਐਸ ਅਫਸਰ ਦੇ, ਇੱਕ ਐਸਐਸਪੀ ਦੇ ਕਿੰਨੇ ਕੁ? ਤਾਂ ਜਿਹੜਾ ਭਗਤ ਸਿੰਘ ਕਹਿੰਦਾ ਸੀ ਨਾ, ਭਵਿੱਖਬਾਣੀਆਂ ਵੀ ਸੱਚ ਹੋ ਜਾਂਦੀਆਂ। ਉਹ ਕਹਿੰਦਾ ਸੀ, ਜੇ ਇਹ ਅੰਗਰੇਜ਼ ਚਲੇ ਗਏ।